ਜੇ ਤੁਸੀਂ ਵੀ ਘਰ ਭਟੂਰੇ ਮੰਗਵਾ ਕੇ ਖਾਂਦੇ ਹੋ ਤਾਂ ਹੋ ਜਾਵੋ ਸਾਵਧਾਨ। ਦੁਕਾਨਾਂ ਤੇ ਵਿਕ ਰਹੇ ਸੁਸਰੀ ਵਾਲੇ ਭਟੂਰੇ। ਨੌਜਵਾਨ ਬੜੇ ਹੀ ਸਵਾਦ ਨਾਲ ਖਾ ਰਹੇ ਸੀ ਭਟੂਰੇ, ਵਿੱਚੋਂ ਨਿਕਲੀ ਸੁਸਰੀ। ਭਟੂਰੇ ਦੇ ਵਿੱਚੋਂ ਸੁਸਰੀ ਦੇਖ ਕੇ ਨੌਜਵਾਨਾਂ ਨੂੰ ਪੈ ਗਈ ਹੱਥਾਂ ਪੈਰਾਂ ਦੀ। ਜੇ ਤੁਸੀਂ ਵੀ ਭਟੂਰੇ ਖਾਣ ਦੇ ਸ਼ੌਕੀਨ ਹੋ ਅਤੇ ਘਰ ਬੈਠ ਕੇ ਭਟੂਰੇ ਮੰਗਵਾ ਕੇ ਖਾਂਦੇ ਹੋ ਤਾਂ ਇਹ ਖਬਰ ਦੇਖ ਲਵੋ, ਕਿਤੇ ਕੱਲ੍ਹ ਨੂੰ ਤੁਹਾਡੇ ਨਾਲ ਵੀ ਅਜਿਹੀ ਘਟਨਾ ਨਾ ਵਾਪਰ ਜਾਵੇ। ਤਾਂ ਅਜਨਾਲਾ ਸ਼ਹਿਰ ਦੇ ਵਿੱਚ ਕੁਝ ਦੁਕਾਨਾਂ ਤੇ ਸ਼ਰੇਆਮ ਲੋਕਾਂ ਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਕੀੜੇ ਮਕੌੜੇ ਪਰੋਸ ਕੇ ਦਿੱਤੇ ਜਾ ਰਹੇ ਨੇ। ਤਾਂ ਅਜਨਾਲਾ ਦੇ ਇੱਕ ਦੁਕਾਨ ਹੈ ਜਿੱਥੇ ਕਿ ਭਟੂਰੇ ਵੇਚੇ ਜਾ ਰਹੇ ਸੀ। ਇਸ ਦੌਰਾਨ ਭਟੂਰੇ ਦੇ ਵਿੱਚੋਂ ਸੁਸਰੀਆਂ ਨਿਕਲੀਆਂ। ਤਾਂ ਦੱਸ ਦਈਏ ਕਿ ਇੱਕ ਗ੍ਰਾਹਕ ਜਿਵੇਂ ਹੀ ਭਟੂਰੇ ਘਰ ਲੈ ਕੇ ਗਿਆ ਤਾਂ ਇਸ ਦੌਰਾਨ ਜਦੋਂ ਉਹ ਖਾਣ ਲੱਗਿਆ ਤਾਂ ਅਚਾਨਕ ਭਟੂਰੇ ਦੇ ਵਿੱਚੋਂ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਸੁਸਰੀਆਂ ਨਿਕਲੀਆਂ, ਜਿਸ ਤੋਂ ਬਾਅਦ ਇਸ ਸੰਬੰਧੀ ਗ੍ਰਾਹਕ ਵੱਲੋਂ ਤੁਰੰਤ ਦੁਕਾਨਦਾਰ ਨੂੰ ਇਸ ਦੀ ਸ਼ਿਕਾਇਤ ਕੀਤੀ ਗਈ। ਤਾਂ ਦੁਕਾਨਦਾਰ ਨੇ ਕਿਹਾ ਕਿ ਬਾਰਿਸ਼ ਦਾ ਮੌਸਮ ਹੈ ਤਾਂ ਅਜਿਹਾ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ। ਹਾਲਾਂਕਿ ਇਸ ਤੋਂ ਬਾਅਦ ਤੁਰੰਤ ਇਸ ਸੰਬੰਧੀ ਫੂਡ ਸੇਫਟੀ ਵਿਭਾਗ ਨੂੰ ਵੀ ਸ਼ਿਕਾਇਤ ਕੀਤੀ ਗਈ।
ਸਾਰੇ ਖਾ ਗਏ ਤੇ ਹੁਣ ਵੀਡੀਓ ਬਣਾਤੀ।
ਆਹ ਵੇਖੋ, ਆਹ ਸੁਸਰੀ ਆ, ਪਤਾ ਨਹੀਂ ਕਿਹੜਾ ਕੀੜਾ ਵਾ, ਠੀਕ ਆ। ਇੱਕ ਆਹ ਵਿੱਚ ਸੁਸਰੀ ਤੁਰੀ ਫਿਰਨ ਡਈ ਜੇ, ਆਹ ਵੇਖੋ, ਠੀਕ ਆ, ਪਤਾ ਨਹੀਂ ਕੀੜਾ ਕਿ ਸੁਸਰੀ ਕੀ ਆ। ਇੱਥੇ ਇੱਕ ਹੋਰ ਤੁਰੀ ਫਿਰਨ ਡਈ ਹੈ। ਮਤਲਬ ਇਹਦੇ ਵਿੱਚ ਪਤਾ ਨਹੀਂ ਕੀ ਕੀ ਕੁਛ, ਮਤਲਬ ਸੁਸਰੀਆਂ ਹੀ ਵਿੱਚ ਗੁੰਨੀ ਗਾਨੀ ਜਾਣ ਡੇ।
ਇਦਾਂ ਨਹੀਂ ਛਾਨਿਆ ਕਦੀ।
ਮੈਂ ਤਾਂ ਛਾਨਿਆ ਨਹੀਂ ਕਦੀ ਲੱਗਦਾ। ਇੱਥੇ ਇੱਕ ਹੋਰ ਸੀ, ਇਹਦੇ ਵਿੱਚ ਅੱਧੇ ਖਾ ਖੂ, ਅਚਾਨਕ ਹੀ ਖੋਲ੍ਹਿਆ ਤੇ ਉਹ ਵੇਖਿਆ ਤੇ ਵਿੱਚ ਸੁਸਰੀ ਤੁਰੀ ਫਿਰਨ ਡਈ ਆ।
ਮੱਲੇ ਇੱਕ ਆ।
ਆਹ ਵਿੱਚ ਇੱਦਾਂ ਹੀ ਗੁੰਨੀ ਆ ਸੁਸਰੀ। ਇਹ ਲੋਕਾਂ ਨੂੰ ਗੰਦ ਖਵਾਉਣ ਡੇ ਆ, ਕੋਈ ਕਰਦੇ ਨਹੀਂ, ਕੋਈ ਕੁਛ ਨਹੀਂ।
ਉਧਰ ਹੀ ਦੂਜੇ ਪਾਸੇ ਅੰਮ੍ਰਿਤਸਰ ਦੇ ਸਹਾਇਕ ਕਮਿਸ਼ਨਰ ਫੂਡ ਸੇਫਟੀ ਵਿਭਾਗ ਰਜਿੰਦਰ ਪਾਲ ਨੇ ਕਿਹਾ ਕਿ ਉਹਨਾਂ ਕੋਲ ਇੱਕ ਸ਼ਿਕਾਇਤ ਪਹੁੰਚੀ ਹੈ ਤਾਂ ਇਸ ਦੇ ਆਧਾਰ ਤੇ ਉਹਨਾਂ ਦੇ ਵੱਲੋਂ ਇੱਕ ਟੀਮ ਬਣਾ ਕੇ ਜਾਂਚ ਕੀਤੀ ਜਾ ਰਹੀ ਹੈ ਤੇ ਰੇਡ ਵੀ ਕੀਤੀ ਜਾਵੇਗੀ। ਤਾਂ ਉਹਨਾਂ ਨੇ ਅਪੀਲ ਕੀਤੀ ਹੈ ਕਿ ਹਮੇਸ਼ਾ ਹੀ ਇਹ ਦੁਕਾਨਾਂ ਵਾਲੇ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਚੰਗੀ ਤਰ੍ਹਾਂ ਜਾਂਚ ਕਰਕੇ ਹੀ ਲੋਕਾਂ ਨੂੰ ਖਵਾਉਣ ਅਤੇ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਤਾਂ ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ।
ਸਭ ਤੋਂ ਪਹਿਲਾਂ ਆਪਣੇ ਬਾਰੇ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਜੀ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਸਹਾਇਕ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਸਰ, ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਇਹ ਭਟੂਰੇ ਦੀ, ਕੀ ਹੈਗਾ ਪੂਰਾ ਮਾਮਲਾ ਜੀ? ਤੁਸੀਂ ਵੀਡੀਓ ਦੇਖੀ ਹੋਣੀ।
ਸੋਸ਼ਲ ਮੀਡੀਆ ਦੇ ਰਾਹੀਂ ਇੱਕ ਵੀਡੀਓ ਜਿਹੜੀ ਹੈ ਮੇਰੇ ਫੋਨ ਦੇ ਵਿੱਚ ਵੀ ਆਈ ਹੈ, ਹੁਣੇ ਆਈ ਹੈ ਜਸਟ 15-20 ਮਿੰਟ ਪਹਿਲਾਂ। ਪਹਿਲਾਂ ਉਹ ਇੱਕ ਵੀਡੀਓ ਪਈ ਸੀ ਜਿਹਦੇ ਵਿੱਚ ਉਹਨਾਂ ਵੱਲੋਂ ਕੋਈ ਮੈਂਸ਼ਨ ਨਹੀਂ ਕੀਤਾ ਗਿਆ ਕਿ ਕਿੱਥੇ ਦੀ ਦੁਕਾਨ ਹੈ, ਕਿੱਥੇ ਹੈ। ਹੁਣ ਉਹਨੇ 5-7 ਮਿੰਟ ਪਹਿਲਾਂ ਹੀ ਮੈਸੇਜ ਪਾਇਆ ਕਿ ਕੋਈ ਉੱਥੇ ਅਜਨਾਲਾ ਦੇ ਵਿੱਚ ਕੋਈ ਭੋਜਨ ਭੰਡਾਰ ਹੈ, ਉੱਥੇ ਦੀ ਇਹ ਵਾਕਿਆਤ ਹੈ ਕਿ ਇੱਕ ਭਟੂਰਾ ਹੈ ਔਰ ਭਟੂਰੇ ਦੇ ਵਿੱਚ ਕੋਈ ਸੁਸਰੀ ਜਿਹੜੀ ਹੈ ਨਾਲ ਹੀ ਉਹਨਾਂ ਨੇ ਗੁੰਨ ਦਿੱਤੀ ਹੈ, ਜਿਸ ਕਰਕੇ ਜਿਹੜਾ ਹੈ ਇਹ ਵੀਡੀਓ ਜਿਹੜੀ ਹੈ ਵਾਇਰਲ ਹੋ ਕੇ ਸਾਡੇ ਤੱਕ ਪਹੁੰਚੀ ਹੈ ਔਰ ਅਸੀਂ ਆਪਣੀ ਟੀਮ ਗਠਿਤ ਕਰ ਰਹੇ ਹਾਂ ਔਰ ਅਜਨਾਲਾ ਵਿਖੇ ਜਿਹੜਾ ਹੈ ਇਨਵੈਸਟੀਗੇਸ਼ਨ ਕਰਨ ਦੇ ਲਈ ਜਾ ਰਹੇ ਹਾਂ।
ਸਰ, ਜਿਹੜੀ ਇਦਾਂ ਦੀਆਂ ਰੇਹੜੀਆਂ ਲੱਗਦੀਆਂ ਨੇ, ਇਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਾਂ ਕੋਈ ਵਾਰਨਿੰਗ ਦੇਣਾ ਚਾਹੋਗੇ?
ਦੇਖੋ, ਮੈਸੇਜ ਤੇ ਮੇਰਾ ਇਹੀ ਹੈ ਕਿ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਦੇਖੋ, ਜਿਸ ਤਰ੍ਹਾਂ ਇਹ ਮੈਦਾ ਵਗੈਰਾ ਹੈ, ਇਸ ਨੂੰ ਛਾਣਨਾ ਚਾਹੀਦਾ ਹੈ। ਛਾਣ ਕੇ ਫਿਰ ਇਸ ਨੂੰ ਗੁੰਨ ਕੇ ਆਟੇ ਨੂੰ ਦਾ ਡੋ ਬਣਾ ਕੇ ਜਾਂ ਮੈਦੇ ਦਾ ਡੋ ਬਣਾ ਕੇ ਫਿਰ ਹੀ ਉਸ ਨੂੰ ਜਿਹੜਾ ਹੈ ਕਰਨਾ ਚਾਹੀਦਾ, ਕਿਉਂਕਿ ਬਾਰਿਸ਼ਾਂ ਦਾ ਮੌਸਮ ਹੈ, ਬਹੁਤ ਜ਼ਿਆਦਾ ਮੱਖੀ ਮੱਛਰ ਔਰ ਇਹ ਹੈ ਚੱਲ ਰਿਹਾ ਹੈ ਔਰ ਇਸ ਨੂੰ ਲੈ ਕੇ ਸਾਰੇ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਸੁਚੇਤ ਹੋਣਾ ਚਾਹੀਦਾ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ ਕੀਤਾ ਜਾ ਸਕੇ।
ਸਰ, ਰੇਹੜੀ ਚਾਲਕ ਦੇ ਉੱਪਰ ਕਾਰਵਾਈ ਹੋਵੇਗੀ ਜੀ? ਕਿਉਂਕਿ ਵੀਡੀਓ ਦੇ ਵਿੱਚ ਸਾਫ਼ ਤੌਰ
ਦੇਖੋ ਜੀ, ਅਸੀਂ ਜਾ ਰਹੇ ਹਾਂ ਜੀ, ਜਾ ਕੇ ਉੱਥੇ ਜੋ ਵੀ ਮੌਕੇ 'ਤੇ ਅਸੀਂ ਜਿਹੜੀ ਹੈ ਬਣਦੀ ਕਾਰਵਾਈ ਉਹ ਕਰਾਂਗੇ।
Chardikla Time TV ਲਈ ਅਜਨਾਲਾ ਤੋਂ ਪੱਤਰਕਾਰ ਬਬਲੂ ਮਹਾਜਨ ਦੀ ਖਾਸ ਰਿਪੋਰਟ।